ਅੱਜ ਸ਼ਹਿਰ ਨਕੋਦਰ ਵਿੱਚ ਗੁੱਗਾ ਨੌਵੀਂ ਦਾ ਮੇਲਾ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਕਿ ਭਗਤਾਂ ਨੇ ਨੱਚ ਗਾ ਕੇ ਸ਼ਹਿਰ ਨਕੋਦਰ ਦੇ ਵੱਖ-ਵੱਖ ਮੰਦਰਾਂ ਵਿੱਚ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਅਤੇ ਇੱਥੋਂ ਦੇ ਮੰਦਰਾਂ ਦੀਆਂ ਰੌਣਕਾਂ ਵੇਖਣਯੋਗ ਸਨ ਅਤੇ ਭਗਤਾਂ ਦੀ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਸੀ। ਇੱਥੋਂ ਦੀਆਂ ਸੰਗਤਾਂ ਬੜੀ ਹੀ ਹਰਸ਼ੋ ਉਲਾਸ ਨਾਲ ਮੇਲੇ ਵਿੱਚ ਹਾਜ਼ਰੀ ਭਰ ਰਹੀਆਂ ਸਨ। ਇਸੇ ਤਰ੍ਹਾਂ ਸ਼ਹਿਰ ਨਕੋਦਰ ਦੇ ਪ੍ਰਾਚੀਨ ਗੁੱਗਾ ਸਾਈਂ ਮੰਦਰ ਵਿਖੇ ਇਹ ਮੇਲਾ ਬੜੀ ਹੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦੀ ਸੇਵਾ ਵੀ ਭਗਤਾਂ ਵੱਲੋਂ ਕੀਤੀ ਗਈ ਸੀ ਅਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਸਨ। ਅਤੇ ਸ਼ਹਿਰ ਨਕੋਦਰ ਦੇ ਰਹਿਣ ਵਾਲੇ NRI ਵੀਰਾਂ ਵੱਲੋਂ ਲੰਗਰਾਂ ਵਿੱਚ ਤਨ, ਮਨ ਅਤੇ ਧਨ ਨਾਲ ਸੇਵਾ ਕੀਤੀ ਗਈ। ਵੇਖੋ ਕੀ ਬੋਲੇ ਗੁੱਗਾ ਸਾਈਂ ਮੰਦਰ ਨਕੋਦਰ ਦੇ ਪ੍ਰਧਾਨ ਰਾਜਕੁਮਾਰ ਅਤੇ ਕਮੇਟੀ ਮੈਂਬਰ ਗੁੱਡੂ, ਲਾਲੀ ਅਤੇ ਪਵਨ ਕੁਮਾਰ। ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਗੁੱਗਾ ਸਾਈਂ ਮੰਦਰ ਨਕੋਦਰ ਵਿਖੇ ਦੀਆਂ।
ਹਾਂਜੀ ਸਰ, ਕੀ ਕਹਿਣਾ?
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਸਾਚੇ ਦਰਬਾਰ ਕੀ ਜੈ। ਮੈਂ ਇੱਕ ਜਿਹੜੇ ਸਾਡੇ ਗੁੱਗਾ ਯਾਰ ਪੀਰ ਮੰਦਰ ਦੇ ਉੱਤੇ ਸਾਡੇ ਸੇਵਾਦਾਰ ਨੇ, ਜਿਹੜੇ ਪੁਰਾਣੇ ਆ, ਜਿੱਦਾਂ ਸਾਡੇ ਗੁੱਡੂ ਭਾਜੀ ਨੇ, ਇਹ ਸਾਡੇ ਜੰਮਣ ਤੋਂ ਪਹਿਲਾਂ ਤੋਂ ਹੀ ਇੱਥੇ ਸੇਵਾ ਕਰਦੇ ਆਏ ਰਹੇ ਆ। ਜੋ ਵੀ ਅੱਜ ਇੱਥੇ ਗੁੱਗਾ ਸਾਈਂ ਮੰਦਰ 'ਚ ਡਿਵੈਲਪਮੈਂਟ ਹੋਈ, ਜੋ ਸਟਾਰਟਿੰਗ ਹੋਈ ਸੀ, ਸਾਡੇ ਚਾਚਾ ਜੀ ਮਦਨ ਲਾਲ ਸ਼ਰਮਾ ਜੀ, ਸਾਡੇ ਪ੍ਰਧਾਨ ਰਾਜ ਕੁਮਾਰ ਜੀ, ਦੀਪਕ ਕੁਮਾਰ ਲਾਡੀ ਜੀ, ਸਾਡੇ ਗੁੱਡੂ ਭਾਜੀ, ਹੋਰ ਵੀ ਸਾਡੇ ਕਾਫੀ ਮੈਂਬਰ ਸੀ, ਵਿਜੇ ਕੁਮਾਰ ਜੀ, ਰਾਣਾ ਜੀ, ਤਿਲਕ ਰਾਜ ਪਿਆਸਾ ਜੀ, ਇਹਨਾਂ ਨੇ ਬਹੁਤ ਬੜੀ ਮਿਹਨਤ ਦੇ ਨਾਲ ਇਸ ਮੰਦਰ ਦੇ ਉੱਤੇ ਬਹੁਤ ਸੁਧਾਰ ਕੀਤਾ, ਕਾਫੀ ਕੰਮ ਕੀਤਾ, ਬਹੁਤ ਡਿਵੈਲਪਮੈਂਟ ਕੀਤੀ ਹੈਗੀ ਆ ਤੇ ਅਸੀਂ ਇਹਨਾਂ ਕੋਲ ਹੀ ਸਾਰਾ ਕੁਝ ਸਿੱਖਿਆ ਹੈਗਾ। ਇਹ ਪ੍ਰਾਚੀਨ ਮੰਦਰ ਗੁੱਗਾ ਸਾਈਂ ਮੰਦਰ ਨਕੋਦਰ ਦੇ ਵਿੱਚ ਹੈਗਾ, ਜਿੱਥੇ ਦੁਨੀਆ ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਬਾਬਾ ਜੀ ਦੇ ਆਉਂਦੇ ਆ। ਸਾਡੇ ਇੱਕ ਕਿਸਮ ਦਾ ਤਾਂ ਰੱਖੜੀ ਤੋਂ ਹੀ ਚੌਂਕੀਆਂ ਸ਼ੁਰੂ ਹੋ ਜਾਂਦੀਆਂ। ਇਹ ਮੇਲਾ ਤਾਂ ਸਮਝ ਲਓ ਉਦੋਂ ਤੋਂ ਹੀ ਸ਼ੁਰੂ ਹੋ ਜਾਂਦਾ। ਜਿੱਦਾਂ ਹੁਣ ਵੀ ਇੱਥੇ ਕਿੰਨੀ ਤਾਦਾਦ ਦੇ ਵਿੱਚ ਸੰਗਤ ਬੈਠੀ ਆ, ਚੌਂਕੀਆਂ ਦੇ ਵਿੱਚ ਵੀ ਇੰਨੀ ਹੀ ਤਾਦਾਦ ਦੇ ਵਿੱਚ ਸੰਗਤ ਹੁੰਦੀ ਆ। ਹੁਣ ਅੱਜ ਜਨਮ ਅਸ਼ਟਮੀ ਵੀ ਠਾਕੁਰ ਜੀ ਦੀ ਕਿਰਪਾ ਦੇ ਨਾਲ ਜਨਮ ਅਸ਼ਟਮੀ ਬਹੁਤ ਵਧੀਆ ਮਨਾਈ ਗਈ ਆ। ਇਹ ਤੋਂ ਬਾਅਦ 12 ਵਜੇ ਗੁੱਗਾ ਯਾਰ ਪੀਰ ਦੀ ਜਾਗੋ ਜਿਹੜੀ ਸ਼ਹਿਰ ਦੇ ਵਿੱਚ ਜਾਏਗੀ, ਲੋਕਾਂ ਦੇ ਜਿਨ੍ਹਾਂ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਗੁੱਗਾ ਯਾਰ ਪੀਰ ਨੇ ਕੀਤੀਆਂ, ਉਹਨਾਂ ਘਰਾਂ ਘਰਾਂ ਦੇ ਵਿੱਚੋਂ ਸਾਨੂੰ ਹੁਕਮ ਹੋਇਆ ਵੀ ਸਾਡੇ ਘਰ ਵੀ ਬਾਬਾ ਜੀ ਦੀ ਜਾਗੋ ਦਾ ਗੇੜਾ ਕਢਾਉਣਾ। ਜਿੱਥੋਂ ਜਿੱਥੋਂ ਵੀ ਗੁੱਗਾ ਸਾਈਂ ਮੰਦਰ ਦੇ ਸਾਡੇ ਟਰੱਸਟੀਆਂ ਨੂੰ, ਬੰਦਿਆਂ ਨੂੰ ਫੋਨ ਆਉਂਦੇ ਆ, ਅਸੀਂ ਉਹਨਾਂ ਉਹਨਾਂ ਘਰਾਂ ਦੇ ਵਿੱਚ ਜਾਗੋ ਲੈ ਕੇ ਜਾਈਦੀ ਆ, ਬਾਬਾ ਜੀ ਦਾ ਫੇਰਾ ਕਢਾ ਕੇ ਲੈ ਕੇ ਆਈਦਾ। ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਇਹ ਸਾਡੇ ਗੁੱਡੂ ਭਾਜੀ ਆ, ਇਹਨਾਂ ਨੇ 3 ਦਿਨ ਤੋਂ ਦਿਨ ਰਾਤ ਬਹੁਤ ਬਾਬਾ ਜੀ ਦੀ ਸੇਵਾ ਕਰ ਰਹੇ ਆ। ਇਹ ਮਾੜੀ ਦੇ ਅੰਦਰ ਲੋਕਾਂ ਜਿਹੜੇ ਆ ਰਹੇ ਆ, ਬੜਾ ਮਾਣ ਤਾਣ ਕਰ ਰਹੇ ਆ। ਗੁੱਡੂ ਭਾਜੀ ਹੁਣ ਤੁਹਾਨੂੰ ਦੱਸਣਗੇ।
ਹਾਂਜੀ ਸਰ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਗੁੱਗਾ ਯਾਰ ਪੀਰ। ਮੈਂ ਤਾਂ ਇਹ ਦੇਖਿਆ ਆ ਆਪਣੀ ਜ਼ਿੰਦਗੀ ਦਾ ਕਿ ਜਿੰਨੇ ਇੱਥੇ ਆਣ ਕੇ ਅੱਛੇ ਦਿਲੋਂ ਸੱਚਿਓਂ ਸੇਵਾ ਕੀਤੀ ਆ ਨਾ, ਉਹਨੇ ਸਭ ਕੁਝ ਪਾ ਲਿਆ। ਮੈਂ ਤਾਂ ਬਹੁਤ ਕੁਝ ਪਾਇਆ ਇੱਥੇ। ਬਾਕੀ ਜਿਹੜਾ ਵੀ ਇੱਥੇ ਸੱਚੇ ਦਿਲ ਨਾਲ ਆਣ ਕੇ ਸੇਵਾ ਕਰਦਾ ਹੈ ਨਾ, ਉਹ ਸਭ ਕੁਝ ਪਾ ਲੈਂਦਾ।
ਸਰ, ਜਿਵੇਂ ਕਿ ਸਵੇਰ ਦੀਆਂ ਸੰਗਤਾਂ ਦਾ ਜਮਾਵੜਾ, ਦੁਪਹਿਰ ਦੀਆਂ, ਸਵੇਰ ਦੀਆਂ ਸੰਗਤਾਂ ਬਹੁਤ ਆ ਰਹੀਆਂ ਨੇ, ਕਿ ਰਾਤ ਨੂੰ ਜਿਹੜੀ ਜਾਗੋ ਹੁੰਦੀ ਉਹਦੇ ਵਿੱਚ ਕਿੰਨੀ ਕੁ ਸੰਗਤ ਹੁੰਦੀ ਹੈ ਨਾਲ?
ਜਾਗੋ ਦੇ ਵਿੱਚ ਜਿਹੜੇ ਖਾਸ ਬੰਦੇ ਸਾਡੇ ਇੱਥੇ ਵੀ ਹੁੰਦੇ ਆ ਔਰ ਜਿਹੜੇ ਸਾਡਾ ਪ੍ਰਧਾਨ ਜੀ ਆ ਰਾਜਕੁਮਾਰ ਆ, ਹੋਰ ਇਹ ਆ ਆਪਣਾ ਲਾਲੀ, ਇਹ ਸਾਰੇ ਜਣੇ ਜਾਗੋ ਦੇ ਨਾਲ ਜਾਂਦੇ ਆ। 100 ਕੁ ਬੰਦਾ ਉਹ ਹੁੰਦਾ ਉਹਦੇ ਨਾਲ, 50 ਤੋਂ ਲੈ ਕੇ 100 ਤੱਕ ਬੰਦਾ ਹੁੰਦਾ ਆ। ਬਾਕੀ ਉਹਨਾਂ ਦੇ ਘਰ ਵਾਲਿਆਂ ਦੇ ਹੁੰਦੇ ਆ ਬੰਦੇ। ਇਹ ਇੱਕ ਘਰ ਨਹੀਂ ਜਾਣੀ, ਇਹ ਘੱਟੋ ਘੱਟ 8-10 ਘਰ ਜਾਣੀ ਆ।
ਸਰ, ਜਿਵੇਂ ਕਿ ਸਾਰੀ ਦੁਨੀਆ ਜਾਣਦੀ ਹੈ ਕਿ ਨਕੋਦਰ ਇੱਕ ਇਤਿਹਾਸਿਕ ਸ਼ਹਿਰ ਹੈ ਔਰ ਇਹ ਜਿਹੜੇ ਪ੍ਰਾਚੀਨ ਮੰਦਿਰ ਦੇ ਵਿੱਚ ਅੱਜ ਆਪਾਂ ਖੜੇ ਹਾਂ, ਇਹ ਵੀ ਬਹੁਤ ਪ੍ਰਾਚੀਨ ਮੰਦਿਰ ਹੈ ਔਰ ਲੱਖਾਂ ਸੰਗਤਾਂ ਦਰਬਾਰ ਦੇ ਨਾਲ ਜੁੜੀਆਂ ਨੇ। ਆਖਿਆ ਜਾਂਦਾ ਹੈ ਕਿ ਬਹੁਤ ਸਾਰੀਆਂ ਸੰਗਤਾਂ ਦਾ ਇੱਥੋਂ ਜਿਹੜਾ ਆਪਣਾ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਤਾਂ ਇਹ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ, 66 ਸਾਲ ਮੇਰੀ ਉਮਰ ਹੋ ਚੱਲੀ ਆ ਤੇ ਅਸੀਂ ਉਹਦਾ ਨਾਂ ਕੀ 55 ਸਾਲ ਤੋਂ ਇਹਦੇ ਨਾਲ ਜੁੜੇ ਆ, ਲੇਕਿਨ ਜੋ ਇੱਥੋਂ ਮੰਗਿਆ ਆ ਸਭ ਕੁਝ ਪਾਇਆ, ਪਰਮਾਤਮਾ ਨੇ ਸਭ ਕੁਝ ਦਿੱਤਾ ਆ। ਤੇ ਤੁਸੀਂ ਵੀ ਉਹਦਾ ਨਾਂ ਕੋਈ ਵੀ ਇੱਥੇ ਆਊਗਾ ਨਾ, ਅਗਰ ਉਹ ਆਪਣੇ ਸੱਚੇ ਦਿਲੋਂ ਇੱਥੋਂ ਕੁਝ ਵੀ ਮੰਗੂਗਾ, ਉਹਨੂੰ ਥੋੜੇ ਦਿਨਾਂ ਦੇ ਵਿੱਚ ਮਿਲ ਜੂਗਾ।
ਸੋ ਕੀ ਸੁਨੇਹਾ ਕੀ ਐਂਡ ਵਿੱਚ ਤੁਹਾਡਾ ਸੂਬਾ ਵਾਸੀਆਂ ਔਰ ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਹੈਗਾ ਤੁਹਾਡਾ?
ਸੁਨੇਹਾ ਤਾਂ ਮੇਰੇ ਇਹੀ ਆ, ਪਰਮਾਤਮਾ ਹੁਣ ਸਵੇਰੇ ਹੁਣ 12 ਵਜੇ ਤੋਂ ਲੈ ਕੇ ਸੇਵੀਆਂ ਚਾਲੂ ਹੋ ਜਾਣੀਆਂ, ਉਹ ਸਵੇਰੇ 12 ਵਜੇ ਤੱਕ ਰਹਿਣੀਆਂ ਆ, ਉਹ ਸ਼ਾਮ ਤੱਕ ਵੀ ਲੋਕ ਆਉਂਦੇ ਰਹਿੰਦੇ ਆ। ਲੇਕਿਨ ਇਹ ਆ ਕਿ ਇੱਥੇ ਸੱਚੇ ਦਿਲੋਂ ਆਓ, ਸੇਵੀਆਂ ਚੜਾਓ ਔਰ ਪ੍ਰਸ਼ਾਦ ਵੰਡੋ ਔਰ ਮੱਥਾ ਟੇਕੋ। ਸੱਚੇ ਦਿਲੋਂ ਬਸ ਮੱਥਾ ਟੇਕ ਲਓ ਆਣ ਕੇ, ਕੁਛ ਵੀ ਨਾ ਕਰੋ ਤੁਸੀਂ ਨਾ, ਸਭ ਕੁਝ ਪੂਰਾ ਹੋ ਜਾਂਦਾ ਉਹਨਾਂ ਦਾ।
ਜੈ।
ਧੰਨਵਾਦ ਜੀ।
ਜੈਕਾਰਾ ਏ ਗੁੱਗਾ ਯਾਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸੋ ਇਹ ਸਨ ਗੁੱਗਾ ਸਾਈਂ ਮੰਦਿਰ ਦੇ ਇਹ ਜਿਹੜੇ ਕਿ ਸੇਵਾਦਾਰ, ਕਾਫੀ ਲੰਬੇ ਸਮੇਂ ਤੋਂ ਦਰਬਾਰ ਦੇ ਨਾਲ ਜੁੜੇ ਹੋਏ ਨੇ। ਔਰ ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਮੈਂ ਰਾਜੇਸ਼ ਕੁਮਾਰ। KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਮੌਜੂਦ ਹਾਂ ਜੀ ਇਤਿਹਾਸਿਕ ਸ਼ਹਿਰ ਨਕੋਦਰ ਵਿਖੇ ਔਰ ਗੁੱਗਾ ਸਾਈਂ ਮੁਹੱਲਾ ਔਰ ਗੁੱਗਾ ਸਾਈਂ ਮੰਦਿਰ ਵਿਖੇ ਅੱਜ ਮੌਜੂਦ ਹਾਂ। ਸਾਡੇ ਨਾਲ ਮੰਦਿਰ ਦੇ ਪ੍ਰਧਾਨ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਇਹ ਸਦੀਆਂ ਪੁਰਾਣਾ ਗੁੱਗਾ ਯਾਰ ਪੀਰ ਦਾ ਮੇਲਾ ਆ। ਇਹ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਨਕੋਦਰ ਸ਼ਹਿਰ ਹੁੰਮ ਹੁਮਾ ਕੇ ਇਸ ਮੇਲੇ 'ਚ ਹਾਜ਼ਰ ਹੁੰਦੇ ਆ ਔਰ ਗੁੱਗਾ ਯਾਰ ਪੀਰ ਦੇ ਮੱਥਾ ਟੇਕ ਕੇ ਆਪਣੀ ਮਨੋਕਾਮਨਾ ਪੂਰੀ ਕਰਦੇ।
ਪ੍ਰਧਾਨ ਸਾਹਿਬ, ਜਿਵੇਂ ਕਿ ਇਹ ਪ੍ਰਾਚੀਨ ਮੰਦਿਰ ਹੈ, ਬਹੁਤ ਹੀ ਪੁਰਾਣਾ ਪ੍ਰਾਚੀਨ ਮੰਦਿਰ ਹੈ ਔਰ ਇਹ ਸ਼ਹਿਰ ਨਕੋਦਰ ਦੇ ਨਾਲ ਨਾਲ ਸ਼ਹਿਰ ਨਕੋਦਰ ਦੇ ਲਾਗੇ ਜਿਹੜੇ ਪਿੰਡਾਂ ਵਿੱਚੋਂ ਵੀ ਬਹੁਤ ਸਾਰੀ ਸੰਗਤ ਇੱਥੇ ਨਤਮਸਤਕ ਹੋਣ ਆਉਂਦੀ ਹੈ ਔਰ ਅੱਜ ਕ੍ਰਿਸ਼ਨ ਜਨਮਾਸ਼ਟਮੀ ਦੇ ਮੌਕੇ ਤੇ ਬਹੁਤ ਸਾਰੀਆਂ ਸੰਗਤਾਂ ਬਾਹਰ ਆਈਆਂ ਹੋਈਆਂ ਨੇ। ਇਹਦੇ ਬਾਰੇ ਕੀ ਕਹਿਣਾ ਸਰ?
ਇਹ ਐਸਾ ਹੀ ਜਗ੍ਹਾ ਆ ਜਿੱਥੇ ਤੁਹਾਡੀ ਮਨੋਕਾਮਨਾ ਪੂਰੀ ਹੁੰਦੀ ਆ ਔਰ ਹੱਥ ਜੋੜ ਕੇ ਜਿਹੜਾ ਮੱਥਾ ਟੇਕ ਕੇ ਜਾਂਦਾ, ਆਪਣੇ ਦਿਲ 'ਚ ਮਨੋਕਾਮਨਾ ਲੈ ਕੇ ਜਾਂਦਾ, ਉਹਦੀ ਪੂਰੀ ਹੁੰਦੀ ਆ। ਔਰ ਸਾਰਾ ਆਲੇ ਦੁਆਲੇ ਨਕੋਦਰ ਦੇ ਜਿੰਨੇ ਵੀ ਪਿੰਡ ਔਰ ਗਾਉਂ ਆ, ਸਾਰੇ ਹੀ ਇੱਥੇ ਆ ਕੇ ਮੱਥਾ ਟੇਕਦੇ ਆ, ਆਪਣੀ ਮਨੋਕਾਮਨਾ ਪੂਰੀ ਕਰਦੇ ਆ।
ਪ੍ਰਧਾਨ ਸਾਹਿਬ, ਜੇ ਗੱਲ ਕਰੀਏ ਗੁੱਗਾ ਨੌਮੀ ਦੇ ਮੇਲੇ ਦੀ, ਤੇ ਕਿੰਨੇ ਦਿਨ ਤੱਕ ਇਹ ਜਿਹੜਾ ਸਮਾਗਮ ਚੱਲਦਾ ਹੈ? ਕਿੰਨਾ ਟਾਈਮ ਪਹਿਲੇ ਗੁੱਗਾ ਨੌਮੀ ਤੋਂ ਸ਼ੁਰੂ ਹੋ ਜਾਂਦਾ ਹੈ ਸਮਾਗਮ?
ਇਹ ਗੁੱਗਾ ਨੌਮੀ ਤੋਂ ਰੱਖੜੀ ਵਾਲੇ ਦਿਨ ਇਹ ਸਮਾਗਮ ਸ਼ੁਰੂ ਹੋ ਜਾਂਦਾ ਆ ਔਰ ਇਹ ਗੁੱਗਾ ਨੌਮੀ ਵਾਲੇ ਦਿਨ ਇਹ ਸਮਾਪਤ ਹੋ ਜਾਂਦਾ।
ਧੰਨਵਾਦ ਜੀ। ਇਹ ਸਨ ਗੁੱਗਾ ਸਾਈਂ ਮੁਹੱਲੇ ਤੋਂ ਗੁੱਗਾ ਜਿਹੜਾ ਮੰਦਿਰ ਹੈ ਨਾ ਗੁੱਗਾ ਸਾਈਂ ਮਹਾਰਾਜ ਹੋਣਾਂ ਦਾ, ਉਹਨਾਂ ਦੇ ਪ੍ਰਧਾਨ ਸਾਹਿਬ। ਔਰ ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਹਾਂਜੀ, ਇਹ ਕੀ ਕਹਿਣਾ, ਦੇਖੋ ਬਹੁਤ ਹੀ ਭਵਯ ਮੰਦਿਰ ਸਜਾਇਆ ਗਿਆ ਹੈ ਔਰ ਸੂਬਾ ਪੰਜਾਬ ਦੇ ਵੱਖ-ਵੱਖ ਜੇ ਸ਼ਹਿਰਾਂ ਦੀ ਗੱਲ ਕਰੀਏ, ਉੱਥੇ ਵੀ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਮਨਾਈ ਜਾਂਦੀ ਹੈ ਔਰ ਆਪਣੇ ਜਿਹੜੇ ਗੁੱਗਾ ਸਾਈਂ ਮੁਹੱਲੇ ਨੇ ਔਰ ਮੰਦਿਰ ਨੇ, ਬਹੁਤ ਵੱਖ-ਵੱਖ ਨੇ ਔਰ ਸ਼ਹਿਰ ਨਕੋਦਰ ਦਾ ਇਹ ਜਿਹੜਾ ਪ੍ਰਾਚੀਨ ਮੰਦਿਰ ਹੈ ਔਰ ਬਹੁਤ ਹੀ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਔਰ ਦੂਰੋਂ ਦੂਰੋਂ ਲੋਕ ਆਉਂਦੇ ਨੇ। ਕੀ ਕਹਿਣਾ ਇਹਦੇ ਬਾਰੇ?
ਇੱਥੇ ਹਰੇਕ ਦੀ ਮਨੋਕਾਮਨਾ ਪੂਰਨ ਹੁੰਦੀ ਆ। ਹਰੇਕ ਦੀ ਮਨੋਕਾਮਨਾ ਪੂਰਨ ਹੁੰਦੀ ਜੀ ਇਸ ਮੰਦਿਰ 'ਚ। ਜਿਹੜਾ ਵੀ ਆਉਂਦਾ ਆ, ਸੱਚੇ ਦਿਲ ਤੋਂ ਆ ਕੇ ਤੇ ਨਤਮਸਤਕ ਹੁੰਦਾ ਆ, ਉਹਦੀ ਹਰ ਦਿਲ ਦੀ ਮਨੋਕਾਮਨਾ ਪੂਰਨ ਹੁੰਦੀ ਆ।
ਜੇ ਅੱਜ ਦੇ ਸਮਾਗਮ ਦੀ ਗੱਲ ਕਰੀਏ ਤੇ ਕਿੰਨੇ ਕੁ ਵਜੇ ਜਿਹੜੀ ਚੌਂਕੀ ਦਾ ਜਿਹੜਾ ਚੌਂਕੀ ਥੱਲੇ ਲੱਗੀ ਹੋਈ ਹੈ, ਕਿਸ ਟਾਈਮ ਤੇ ਸਟਾਰਟ ਹੋਈ?
ਇਹ 7 ਵਜੇ ਸਟਾਰਟ ਹੋਈ ਆ ਜੀ, ਰਾਤ ਨੂੰ 12 ਵਜੇ ਸਮਾਪਤ ਹੋ ਜਾਣੀ ਆ। 12 ਵਜੇ ਤੋਂ ਬਾਅਦ 12 ਵਜੇ ਜਾਗੋ ਨਿਕਲੂਗੀ, ਉਹ ਸ਼ਹਿਰ ਦੀ ਪਰਿਕਰਮਾ ਕਰਕੇ ਫੇਰ ਇੱਥੇ ਮੰਦਿਰ ਆਊਗੀ ਤੇ ਸੇਵੀਆਂ ਜਿਹੜੀਆਂ ਹੈਗੀਆਂ, ਸੰਗਤ ਜਿਹੜੀ ਆ ਗੁੱਗਾ ਪੁੱਛੂਗੀ।
ਧੰਨਵਾਦ ਜੀ। ਸੋ ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਜੀ, ਕਿਉਂਕਿ ਅੱਜ ਇੱਕ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਉਹਨਾਂ ਦੀ ਜਨਮਾਸ਼ਟਮੀ ਵੀ ਹੈ ਔਰ ਗੁੱਗਾ ਸਾਈਂ ਮਹੱਲੇ ਦੇਖੋ ਕਿੰਨੀਆਂ ਭਵਯ ਤਿਆਰੀਆਂ ਜਿਹੜੀਆਂ ਅਦਭੁਤ ਤਿਆਰੀਆਂ ਕੀਤੀਆਂ ਗਈਆਂ ਔਰ ਸੰਗਤ ਦੇ ਦੇਖੇ ਸੰਗਤ ਦਾ ਜਮਾਵੜਾ ਬਹੁਤ ਹੀ ਵੱਡੇ ਪੱਧਰ ਤੇ ਹੈ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਤੇ ਗੁੱਗਾ ਯਾਰ ਪੀਰ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਸਾਡੇ ਸਾਰੇ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਵੱਲੋਂ ਬਹੁਤ ਪਹਿਲੋਂ ਤੋਂ ਹੀ ਮਿਹਨਤ ਕਰਨੀ ਸ਼ੁਰੂ ਕਰ ਦਿੰਦੇ ਆ, ਮੇਲੇ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਜਿੱਦਾਂ ਤੁਸੀਂ ਦੇਖਦੇ ਹੋਵੋਗੇ, ਆਲੇ ਦੁਆਲੇ ਲੰਗਰ ਲੱਗਦੇ ਆ, ਸਜਾਵਟ ਦਾ ਪੂਰਾ ਪ੍ਰਬੰਧ ਹੋਇਆ ਆ, ਹੋਰ ਵੀ ਹਰ ਤਰ੍ਹਾਂ ਲੰਗਰ ਪਾਣੀ ਦਾ ਵੀ ਇੱਥੇ ਮੰਦਰ ਦੇ ਅੰਦਰ ਪ੍ਰਬੰਧ ਕੀਤਾ ਜਾਂਦਾ ਆ। ਤੇ ਸੰਗਤ ਹਰ ਮਨੋਕਾਮਨਾ ਇੱਥੋਂ ਪੂਰੀ ਕਰਕੇ ਜਾਂਦੀ ਆ ਤੇ ਜਿੱਦਾਂ ਦੀ ਕੋਈ ਸ਼ਰਧਾ ਨਾਲ ਆਉਂਦਾ, ਉਹਦਾ ਹਰ ਚੀਜ਼ ਮਿਲਦੀ ਇੱਥੇ।
ਸੋ ਕੀ ਮੈਸੇਜ ਹੈ ਸ਼ਹਿਰ ਨਕੋਦਰ ਵਾਸੀਆਂ ਨੂੰ ਔਰ ਸੂਬਾ ਵਾਸੀਆਂ ਨੂੰ, ਸੂਬਾ ਪੰਜਾਬ ਵਾਸੀਆਂ
ਨੂੰ? ਮੈਸੇਜ ਇਹੀ ਆ ਜੀ, ਤੁਸੀਂ ਇਹ ਬਾਬਾ ਜੀ ਦਾ ਭੱਬਿਆ ਦਰਬਾਰ ਆ, ਇੱਥੇ ਬਹੁਤ ਪ੍ਰਾਚੀਨ ਮੰਦਰ ਆ। ਇਹ ਸਾਡੇ ਤੋਂ ਵੀ, ਪ੍ਰਧਾਨ ਜੀ ਤੋਂ ਵੀ ਪਹਿਲੋਂ ਤੋਂ ਸਦੀਆਂ ਤੋਂ ਇਹ ਇੱਥੇ ਬੜੀ ਪਰੰਪਰਾ, ਜਿਹੜੀ ਪਰੰਪਰਾ ਸਦੀਆਂ ਪਹਿਲੋਂ ਚੱਲਦੀ ਸੀ ਗੁੱਗਾ ਪੂਜਨ ਦੀ, ਜਾਂ ਇੱਥੇ ਬਾਬਾ ਜੀ ਦੇ ਸੋਹਲੇ ਗਾਏ ਜਾਂਦੇ ਆ, ਬਾਬਾ ਜੀ ਦੀ ਸਿਫਤ ਕੀਤੀ ਜਾਂਦੀ ਆ, ਉਹ ਸਦੀਆਂ ਪੁਰਾਣਾ ਉਹੀ ਰਵਾਇਤ ਚੱਲੀ ਆ ਰਹੀ ਆ। ਉਸੇ ਢੰਗ ਦੇ ਨਾਲ ਹੀ ਮੇਲਾ ਮਨਾਇਆ ਜਾਂਦਾ ਆ। ਤੇ ਸਾਰੇ ਪੰਜਾਬ ਨੂੰ, ਸੰਗਤ ਨੂੰ ਇਹੀ ਆ ਵੀ ਇੱਥੇ ਜਦੋਂ ਮਰਜ਼ੀ ਆਓ, ਆਪਣੀ ਜਿੱਦਾਂ ਦੀ ਮਨੋਕਾਮਨਾ ਸ਼ਰਧਾ ਲੈ ਕੇ ਆਓਗੇ, ਉੱਦਾਂ ਦੀ ਤੁਹਾਡੀ ਇੱਥੇ ਦਰਬਾਰ ਤੇ ਪੂਰੀ ਹੁੰਦੀ ਆ ਜੀ।
ਵੀਰ ਜੀ, ਗੱਲ ਕਰੀਏ ਆਪਣੇ ਸਨਾਤਨ ਧਰਮ ਦੀ, ਬਹੁਤ ਸਾਰੇ ਦੇਵੀ ਦੇਵਤਾ ਨੂੰ ਮੰਨਿਆ ਜਾਂਦਾ ਹੈ ਔਰ ਬਹੁਤ ਸਾਰੇ ਮੰਦਿਰ ਨੇ, ਉਹਨਾਂ ਵਿੱਚੋਂ ਇੱਕ ਗੁੱਗਾ ਜਾਹਰ ਪੀਰ ਦਾ ਵੀ ਮੰਦਿਰ ਹੈ ਔਰ ਇਹਦੇ ਵਿੱਚ ਕੀ ਅਲੱਗ ਆਪਾਂ ਜੇ ਦੇਖਿਆ ਜਾਈਏ ਤੇ ਕੀ ਅਲੱਗ ਕੀ ਹੈ ਇਸ ਮੰਦਿਰ ਦੇ ਵਿੱਚ?
ਤਾਂ ਪਰੰਪਰਾ ਹੀ ਆ, ਜਿੱਦਾਂ ਕਹਿਣ ਦਾ ਮਤਲਬ ਆ, ਜਿੱਦਾਂ ਬਾਬਾ ਜੀ ਦਾ ਵੱਡਾ ਦਰਬਾਰ ਆ ਰਾਜਸਥਾਨ ਵਿੱਚ ਆ, ਤੇ ਇਹ ਸਨਾਤਨ ਧਰਮ ਵਿੱਚੋਂ ਹੀ ਕਿਹਾ ਜਾ ਸਕਦੇ ਆਪਾਂ ਇਹਨੂੰ। ਬਾਬਾ ਜੀ ਦੇ ਯਾਰ ਪੀਰ ਜਿਹੜੇ ਉਹ ਸਾਰਿਆਂ ਦੇ ਧਰਮਾਂ ਦੇ ਸਾਂਝੇ ਹੀ ਇੱਕ ਤਰ੍ਹਾਂ ਦੇ ਤਾਂ ਕਹਿ ਸਕਦੇ ਆਪਾਂ। ਹਰੇਕ ਧਰਮ ਇਹਨੂੰ ਇੱਥੇ ਨਤਮਸਤਕ ਹੁੰਦਾ ਜੀ। ਹਾਂਜੀ, ਹਾਂਜੀ।
ਧੰਨਵਾਦ ਜੀ। ਸੋ ਇਹ ਸਨ ਗੁੱਗਾ ਸਾਈਂ ਮਹੱਲੇ ਤੋਂ ਔਰ ਗੁੱਗੇ ਦਾ ਜਿਹੜਾ ਮੇਨ ਮੰਦਿਰ ਔਰ ਪ੍ਰਾਚੀਨ ਮੰਦਿਰ ਸਾਡੇ ਸ਼ਹਿਰ ਨਕੋਦਰ ਦਾ, ਔਰ ਤਸਵੀਰਾਂ ਸੀ ਸ਼ਹਿਰ ਨਕੋਦਰ ਤੋਂ, ਜਿਹੜਾ ਕਿ ਇਤਿਹਾਸਿਕ ਸ਼ਹਿਰ ਹੈ। ਤੁਸੀਂ ਵੇਖ ਰਹੇ ਸੀ KD world Punjabi news ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਜਸਵੰਤ ਰਾਏ ਦੇ ਨਾਲ ਮੈਂ ਰਾਜੇਸ਼ ਕੁਮਾਰ। KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਪ੍ਰਾਚੀਨ ਗੁੱਗਾ ਸਾਈਂ ਮੰਦਿਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਕਿ ਭਵਯ ਸਜਾਵਟਾਂ ਕੀਤੀਆਂ ਗਈਆਂ ਨੇ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਅੱਜ ਕ੍ਰਿਸ਼ਨ ਜਨਮਾਸ਼ਟਮੀ ਵੀ ਹੈ ਔਰ ਸਾਡੇ ਨਾਲ, ਸਾਡੇ ਦਰਮਿਆਨ ਗੁੱਗਾ ਸਾਈਂ ਮੰਦਿਰ ਦੇ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲੇ ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਲਾਲੀ ਹੈ ਜੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿੰਨੇ ਵੀ ਵੀਰ ਇੱਥੇ ਖੜ੍ਹੇ, ਸਾਰਿਆਂ ਨੂੰ ਗੁੱਗੇ ਮੰਦਰ ਤੇ ਆਉਣ ਦੇ, ਜਨਮ ਅਸ਼ਟਮੀ ਤੇ ਗੁੱਗਾ ਨੌਮੀ ਦੀਆਂ ਸਾਰਿਆਂ ਨੂੰ, ਸ਼ਹਿਰ ਵਾਲਿਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਧੰਨਵਾਦ ਆ ਅਸੀਂ ਸਾਰਿਆਂ ਦਾ ਕਰਦੇ ਜਿਹੜੇ ਬਾਬਾ ਜੀ ਦੇ ਸਾਡੇ ਦਰਬਾਰ ਤੇ ਮੱਥਾ ਟੇਕਣ ਆਉਂਦੇ ਆ। ਇਹ ਪ੍ਰਾਚੀਨ ਮੰਦਰ ਨਕੋਦਰ ਦੇ ਵਿੱਚ ਸਭ ਤੋਂ ਪੁਰਾਣਾ ਮੰਦਰ, ਪ੍ਰਾਚੀਨ ਮੰਦਰ ਗੁੱਗਾ ਸਾਈਂ ਨਕੋਦਰ ਦੇ ਵਿੱਚ, ਮਹੱਲਾ ਗੁੱਗਾ ਸਾਈਂ ਦੇ ਵਿੱਚ ਆ। ਸਾਡਾ ਟਰਸਟ ਪ੍ਰਬੰਧਕ ਕਮੇਟੀ ਮਹੱਲਾ ਗੁੱਗਾ ਸਾਈਂ ਜਿਹੜੇ ਸਾਡੇ ਟਰੱਸਟੀ ਮੈਂਬਰ ਹੈਗੇ ਆ, ਸਾਡੇ ਪ੍ਰਧਾਨ ਜੀ ਰਾਜ ਕੁਮਾਰ ਜੀ, ਸਾਡੇ ਵੀਰ ਮਹਿੰਦੀ ਰੱਤਾ ਜੀ, ਰਾਜ ਕੁਮਾਰ ਜੀ, ਸਾਡੇ ਹੋਰ ਵੀ ਵੀਰ ਗੁੱਡੂ ਭਾਜੀ, ਸਾਡੇ ਜੋਤੀ ਜੀ ਹੈਗੇ ਨੇ ਤੇ ਸੋਨੂ ਸ਼ਰਮਾ ਜੀ, ਸਾਡੇ ਹੋਰ ਵੀ ਜਿਹੜੇ ਮੈਂਬਰ ਆ, ਮੈਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਸ਼ਹਿਰ ਨਿਵਾਸੀਆਂ ਦਾ, ਜਿਹੜੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਜਿਨ੍ਹਾਂ ਨੇ। ਤੇ ਬੜੇ ਦੂਰੋਂ ਦੂਰੋਂ ਲੋਕ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਨੇ। ਤੁਸੀਂ ਦੇਖੋ ਕਿੰਨੀ ਸੰਗਤ ਦਾ ਸੜਕਾਂ ਭਰੀਆਂ ਪਈਆਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ। ਤੇ ਸਵੇਰੇ ਗੁੱਗਾ ਨੌਮੀ ਆ, ਹੁਣ 12 ਵਜੇ ਤੋਂ ਗੁੱਗਾ ਯਾਰ ਪੀਰ ਦੀ ਜਾਗੋ ਨਿਕਲੂਗੀ। ਜਾਗੋ ਨਿਕਲਣ ਤੋਂ ਬਾਅਦ ਜਿਹੜੀ ਪਰੰਪਰਾ ਬਣੀ ਹੋਈ ਆ, ਬਾਬਾ ਜੀ ਨੂੰ ਸੇਮੀਆਂ ਚੜ੍ਹਾਉਣੀਆਂ ਲੋਕਾਂ ਨੇ। ਸੇਮੀਆਂ ਚੜ੍ਹਾਉਣ ਤੋਂ ਬਾਅਦ ਬਾਬਾ ਜੀ ਦੇ ਇੱਥੋਂ ਦਰਬਾਰ ਤੋਂ ਜਲ ਲੈ ਕੇ ਜਾਣਾ ਵਾ, ਉਹ ਆਪਣੇ ਘਰ ਬਾਰ ਅੰਦਰ ਜਾ ਕੇ ਛਿੱਟਾ ਦੇਣਾ ਵਾ, ਆਪਣੇ ਬੱਚਿਆਂ ਨੂੰ ਜਲ ਦੇਣਾ ਵਾ। ਇਹ ਬਾਬਾ ਗੁੱਗਾ ਯਾਰ ਪੀਰ ਜੀ ਬਹੁਤ ਮਿਹਰ ਭਰਿਆ ਹੱਥ ਰੱਖਦੇ ਸਾਰਿਆਂ ਦੇ, ਜਿਹੜੇ ਵੀ ਸਾਡੇ ਦਰਬਾਰ ਤੇ ਆਉਂਦੇ, ਜਿਹੜੇ ਗੁੱਗਾ ਯਾਰ ਪੀਰ ਨੂੰ ਮੰਨਦੇ ਆ, ਕੋਈ ਕਮੀ ਨਹੀਂ ਰਹਿੰਦੀ ਉਸ ਪਰਿਵਾਰ ਦੇ ਵਿੱਚ। ਜੋ ਇਸ ਦਰਬਾਰ ਤੋਂ ਤੁਸੀਂ ਸੱਚੇ ਦਿਲੋਂ ਮੰਗੋਗੇ, ਤੁਹਾਨੂੰ ਸਭ ਗੁੱਗਾ ਯਾਰ ਪੀਰ ਨੇ ਦੇਣਾ। ਤੇ ਜੋ ਕੁਛ ਸਾਨੂੰ ਵੀ ਮਿਲਿਆ, ਇਹੀ ਦਰਬਾਰ ਤੋਂ ਮਿਲਿਆ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਜਿੰਨੇ ਵੀ ਸਾਡੇ ਸਾਥੀ ਆ, ਜਿੰਨੇ ਵੀ ਸਾਡੇ ਛੋਟੇ ਵੀਰ, ਵੱਡੇ ਵੀਰ ਇਸ ਮੰਦਰ ਦੇ ਉੱਤੇ ਸੇਵਾ ਕਰਦੇ ਆ, ਸਾਡੇ ਲੰਗਰ ਦੇ ਵਿੱਚ ਆਪਣੇ ਦੀਪਕ ਜੀ ਆ, ਸੀਪਾ ਜੀ ਆ, ਹੋਰ ਮੁੰਡੇ ਉਹਨਾਂ ਦੇ ਨਾਲ ਕਾਫੀ ਅਟੈਚ ਹੈਗੇ ਮੁੰਡੇ, ਹੋਰ ਵੀ ਬਾਹਰੋਂ ਵੀ ਆ ਕੇ ਮੁੰਡੇ ਸੇਵਾ ਕਰਦੇ। ਸਾਡੇ ਜਿਹੜਾ ਉੱਪਰ ਲੰਗਰ ਚੱਲਦਾ ਗੁੱਗਾ ਯਾਰ ਪੀਰ ਦਾ, ਬਹੁਤ ਵਧੀਆ ਸ਼ਰਧਾ ਪੂਰਵਕ ਬਹਿ ਕੇ ਲੰਗਰ ਖਿਲਾਇਆ ਜਾਂਦਾ ਹੈਗਾ। ਤੇ ਸਾਡੇ ਜਿਹੜਾ ਦਿਨ ਰਾਤ ਜਿਹੜੇ ਸਾਡੇ ਮੰਦਰ ਦੇ ਸੇਵਾਦਾਰ ਹੈਗੇ ਆ, ਸਾਰੇ ਤਨੋਂ ਮਨੋਂ ਸੇਵਾ ਕਰਦੇ ਆ। ਤੇ ਮੈਂ ਸਾਰੇ ਆਏ ਹੋਈ ਸੰਗਤ ਨੂੰ ਟਰਸਟ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਇਹ ਗੁੱਗਾ ਯਾਰ ਪੀਰ ਦੇ ਮੇਲੇ ਦੀਆਂ, ਜਨਮ ਅਸ਼ਟਮੀਆਂ ਬਹੁਤ ਬਹੁਤ ਮੁਬਾਰਕਾਂ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਔਰ ਸਾਡੇ ਦਰਮਿਆਨ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ, ਕੀ ਕਹਿਣਾ, ਕਿਉਂਕਿ ਪੂਰੇ ਨਕੋਦਰ ਸ਼ਹਿਰ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈ, ਜਨਮਾਸ਼ਟਮੀ ਵੀ ਹੈ ਔਰ ਗੁੱਗਾ ਸਾਈਂ ਮੰਦਿਰ ਦੇ ਵਿੱਚ ਜਿਹੜੀ ਬਹੁਤ ਹੀ ਭਵਯ ਸਜਾਵਟਾਂ ਹੋਈਆਂ ਨੇ ਔਰ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਕੀ ਕਹਿਣਾ ਤੁਹਾਡਾ?
ਬਹੁਤ ਬਹੁਤ ਲੱਖ ਲੱਖ ਵਧਾਈਆਂ ਮੇਰੇ ਪਰਿਵਾਰ ਵੱਲੋਂ, ਇਹ ਟਰਸਟ ਪ੍ਰਬੰਧਕ ਕਮੇਟੀ ਗੁੱਗਾ ਸਾਈਂ ਵੱਲੋਂ। ਇਹ ਪ੍ਰਾਚੀਨ ਮੰਦਰ ਹੈ ਸੀਗਾ ਤੇ ਹਜੇ ਵੀ ਬਣਿਆ ਹੋਇਆ, ਬਹੁਤ ਸਾਰਾ ਮਾਣ ਕਰਦੇ ਆਏ ਗਿਆਂ ਦਾ। ਠੀਕ ਆ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੱਦਾਂ ਕਿ ਪਹਿਲਾਂ ਹਰ ਸਾਲ ਮੇਲਾ ਹੁੰਦਾ ਸੀ, ਇਸ ਸਾਲ ਬਹੁਤ ਵਧੀਆ ਤੇ ਧੂਮ-ਧਾਮ ਨਾਲ ਮੇਲਾ ਕਰਵਾਇਆ ਜਾ ਰਿਹਾ। ਦੇਸ਼ ਵਾਸੀਆਂ ਦਾ ਤੇ ਆਪਣੇ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ।
ਧੰਨਵਾਦ ਜੀ। ਕੀ ਨਾਂ ਐਂਡ 'ਚ ਨਾਂ ਦੱਸ ਦਿਓ।
ਮੇਰਾ ਨਾਮ ਸਨੀ ਮਰਵਾਹਾ ਜੀ।
ਠੀਕ ਹੈ ਜੀ, ਇਹ ਸਨ ਸਨੀ ਮਰਵਾਹਾ ਜੀ। ਔਰ ਸਾਡੇ ਦਰਮਿਆਨ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਗੁੱਗਾ ਯਾਰ ਪੀਰ ਜੀ।
ਕੀ ਕਹਿਣਾ ਜੀ, ਕਿਉਂਕਿ ਦੇਖੋ ਬਹੁਤ ਹੀ ਸਜਾਵਟਾਂ ਔਰ ਸ਼ਹਿਰ ਨਕੋਦਰ ਦੇ ਨਾਲ ਨਾਲ ਲਾਗੇ ਲੱਗਦੇ ਪਿੰਡਾਂ ਵਿੱਚੋਂ ਵੀ ਬਹੁਤ ਸਾਰੀਆਂ ਸੰਗਤਾਂ ਨਤਮਸਤਕ ਹੋਣ ਆਈਆਂ ਨੇ ਇਸ ਦਰਬਾਰ ਤੇ, ਕੀ ਕਹਿਣਾ ਤੁਹਾਡਾ?
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਰੇ ਪਿਆਰੇ ਸ਼ਹਿਰ ਨਿਵਾਸੀਆਂ ਨੂੰ ਗੁੱਗਾ ਯਾਰ ਪੀਰ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਜਿੰਨੇ ਵੀ ਮੇਰੇ ਵੀਰ, ਭੈਣ, ਮਾਤਾਵਾਂ, ਜਿੰਨੇ ਵੀ ਸਾਡੇ ਲਾਈਵ ਚੈਨਲ ਨੂੰ ਦੇਖ ਰਹੀਆਂ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਸਾਰਿਆਂ ਦੀ ਮਨੋਕਾਮਨਾ ਇੱਦਾਂ ਹੀ ਪੂਰੀਆਂ ਕਰੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਚੀਨ ਗੁੱਗਾ ਯਾਰ ਪੀਰ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਜੀ।
ਵੀਰ, ਸੂਬਾ ਪੰਜਾਬ ਜਾਂ ਪੰਜਾਬ ਤੋਂ ਬਾਹਰ ਵਿਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਕੀ ਸੁਨੇਹਾ, ਕੀ ਮੈਸੇਜ ਹੈ ਤੁਹਾਡਾ?
ਇਹ ਕਿ ਬਾਬਾ ਜੀ ਹਰੇਕ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਦੇ ਜੀ।
ਤੋ ਸਾਡੇ ਨਾਲ ਸੀਨੀਅਰ ਪੱਤਰਕਾਰ ਰੋਹਿਤ ਜੀ ਵੀ ਮੌਜੂਦ ਨੇ, ਰੋਹਿਤ ਪੁਰੀ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਰੋਹਿਤ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਸਰ, ਕੀ ਕਹਿਣਾ, ਸ਼ਹਿਰ ਨਕੋਦਰ ਦੀਆਂ ਅਸੀਂ ਸਜਾਵਟਾਂ ਦੇਖੀਆਂ, ਬਹੁਤ ਅਦਭੁਤ, ਬਹੁਤ ਹੀ ਭਵਯ, ਔਰ ਜਿਹੜਾ ਆਪਾਂ ਗੱਲ ਕਰੀਏ, ਸੰਗਤਾਂ ਦਾ ਜਮਾਵੜਾ ਲਗਾਤਾਰ ਵੱਧ ਰਿਹਾ, ਕੀ ਕਹਿਣਾ ਤੁਹਾਡਾ?
ਸਰ, ਸਭ ਤੋਂ ਪਹਿਲਾਂ ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਯਾਰ ਪੀਰ ਜੀ ਦਾ ਮੇਲਾ ਬਹੁਤ ਹੀ ਸ਼ਰਧਾ ਪੂਰਵਕ ਨਾਲ ਹਰ ਸਾਲ ਮਨਾਇਆ ਜਾਂਦਾ ਜੀ ਮੰਦਿਰ ਦੇ ਵਿੱਚ, ਜੋ ਕਿ ਇਸ ਸਾਲ ਵੀ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਸਾਰਿਆਂ ਨੂੰ ਇਹੀ ਸੰਦੇਸ਼ ਆ ਕਿ ਹਰ ਲੋਕ ਮੇਲੇ ਵਿੱਚ ਪਹੁੰਚੋ ਤੇ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਧੰਨਵਾਦ।
ਵੀਰ, ਜਿਵੇਂ ਕਿ ਅੱਜ ਜਨਮਾਸ਼ਟਮੀ ਵੀ ਹੈ, ਅਲੱਗ-ਅਲੱਗ ਨਕੋਦਰ ਦੇ ਮੁਹੱਲਿਆਂ ਵਿੱਚ ਔਰ ਚੌਂਕਾਂ ਵਿੱਚ ਬਹੁਤ ਹੀ ਜ਼ਿਆਦਾ ਲੰਗਰ ਲਗਾਏ ਜਾ ਰਹੇ ਨੇ ਸੰਗਤ ਵਾਸਤੇ, ਕੀ ਕਹਿਣਾ ਇਹਦੇ ਬਾਰੇ?
ਸਰ, ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਬਾਬਾ ਜੀ ਔਰ ਕ੍ਰਿਸ਼ਨ ਜਨਮਾਸ਼ਟਮੀ ਦੇ ਠਾਕੁਰ ਜੀ, ਜੋ ਕਿ ਠਾਕੁਰ ਜੀ ਮਨੋਕਾਮਨਾ ਸਭੀ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ, ਇਸ ਲਈ ਹਰ ਤਰਫ ਲੰਗਰ ਲੱਗਦਾ ਜੀ, ਹਰ ਮਹੱਲੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਬਹੁਤ ਹੀ ਧੂਮ-ਧਾਮ ਨਾਲ ਲੰਗਰ ਲਗਾਇਆ ਜਾਂਦਾ ਤੇ ਹਰ ਸਾਲ ਮੇਲਾ ਕਰਵਾਇਆ ਜਾਂਦਾ ਜੀ। ਹਾਂਜੀ।
ਸਰ, ਜੇ ਗੱਲ ਕਰੀਏ ਭਾਰਤ ਦੇਸ਼ ਵਿੱਚ ਤਾਂ ਆਪਣੇ ਬਹੁਤ ਸਾਰੇ ਤਿਉਹਾਰ ਨੇ, ਕਿਉਂਕਿ ਸਨਾਤਨੀ ਧਰਮ ਦੇ ਨਾਲ ਜੁੜੇ ਬਹੁਤ ਸਾਰੇ ਤਿਉਹਾਰ ਨੇ ਔਰ ਰੌਣਕਾਂ ਬਹੁਤ ਵੇਖਣ ਨੂੰ ਮਿਲਦੀਆਂ ਨੇ ਦੇਸ਼ ਪੰਜਾਬ ਦੇ ਵਿੱਚ ਵੀ, ਸੂਬਾ ਪੰਜਾਬ ਦੇ ਵਿੱਚ ਵੀ। ਤੇ ਕੀ ਕਹਿਣਾ, ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਵਸ ਰਹੀਆਂ ਸੰਗਤਾਂ ਨੂੰ ਕੀ ਸੁਨੇਹਾ ਤੁਹਾਡਾ?
ਸਰ, ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੂੰਗੇ ਜੋ ਕਿ ਬਾਬਾ ਜੀ ਹਰ ਮਨੋਕਾਮਨਾ ਪੂਰੀ ਕਰਦੇ ਆ, ਹਰ ਵਿਅਕਤੀ ਦੀ, ਹਰ ਆਦਮੀ ਦੀ, ਜੋ ਕਿ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਜੀ।